ਇਬਾਦਤ ਸੁੱਤੀ ਉੱਠੀ।
ਮੈਨੂੰ ਦੇਖ ਕੇ ਕਹਿੰਦੀ
ਆਜੋ ਆਜੋ ਕਹਿੰਦੀ, ਆਜੋ ਆਜੋ।
ਹਾਂ ਲੈ ਉਮ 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 ਓ ਓ ਓ ਓ ਓ।
ਕੀ ਮੰਮਾ ਹੁਣ ਕਹਿੰਦੀ ਮੰਮਾ। ਲੈ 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 ਲੈ। ਸਿਮੂ ਸਵੇਰ ਦੇ ਕੋਠੇ ਚੜੇ ਸੀ। ਸਿਮੂ ਚੜਿਆ ਕਿ ਨਹੀਂ ਚੜਿਆ ਪਤੰਗ?
ਉਹ ਤੇ ਚੜਦਾ ਪਿਆ ਪਤੰਗ ਉਹ ਉਹਦੇ।
ਪਤੰਗ ਦੇਖ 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 ਕੇ ਆਈ ਹੈ, ਦੇਖ ਦੇਖ ਕੇ। ਉਹ ਆਪਣਾ ਅੱਛਾ ਮਾਨ ਲੱਗਾ ਚੜਾਉਣ।
ਹਾਂ, ਬਹੁਤ ਸੋਹਣੀ ਵੀਡੀਓ ਪਈ ਹੈ, ਬਹੁਤ ਜ਼ਿਆਦਾ।
ਹਮ ਇੰਸਟਾ ਤੇ ਜਾ ਕੇ ਸਾਡੇ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਫੋਲੋ ਕਰ ਲਿਓ, ਸੌਰੀ, Fiona underscore P B zero ਅੱਠ।
ਬਹੁਤ ਸੋਹਣੀ ਵੀਡੀਓ ਬਣੀ ਹੈ।
ਸ਼ੂਟ ਬਹੁਤ ਸੋਹਣਾ ਹੋਇਆ। ਸਾਨੂੰ ਅਗਲੇ ਮਹੀਨੇ ਫੇਰ ਵਿਆਹ ਆ।
ਤੇ ਆਪਾਂ ਇੱਕ ਵਾਲੀ ਵੀਡੀਓ ਵਾਇਰਲ ਹੋ ਗਈ।
ਪੈਗ ਵਾਲੀ। ਤੈਨੂੰ ਪੈਗ ਦਾ ਅਸਰ ਹੋ ਗਿਆ ਵੇ, ਤੈਨੂੰ ਪੈਗ ਦਾ ਅਸਰ ਹੋ ਗਿਆ ਵੇ। ਆਪਾਂ ਬਹੁਤ ਲੇਟ ਆਏ ਉੱਠੇ ਅੱਜ ਵੀ, ਸਾਨੂੰ ਦਸ ਹੀ ਵੱਜ ਗਏ।
ਹੂੰ,
ਸੀ ਮੈਂ ਸ਼ਾਮ ਅਸੀਂ ਜਾ ਕੇ ਆਉਣਾ ਆ।
ਜਾਣੀ
ਡੈਪਰ ਡੁੱਪਰ ਮੁੱਕੇ, ਦੁੱਧ ਵਾਲਾ ਨਹੀਂ ਆਉਂਦਾ, ਉਹਨੂੰ ਕਿਹਾ ਕਰਨਾ ਕਿ ਦੁੱਧ ਦੇ ਕੇ ਫੜਾ ਕੇ ਜਾਇਆ ਕਰ।
ਬਾਅਦ ਇੱਕ ਦੋ ਰੀਲਾਂ ਬਣਾ ਕੇ ਫਿਰ ਆਪਾਂ ਚੱਲਦੇ ਹਾਂ।
ਠੀਕ ਆ, ਮੈਂ ਭਾਂਡੇ ਮਾਂਜ ਲਵਾਂ, ਨਾਲੇ ਚੱਪ ਉਹ ਫੇਰ ਲਵਾਂ, ਝਾੜੂ ਝੂੜੂ ਫੇਰ ਲਵਾਂ।
ਡਨ ਜੀ ਡਨ। ਹੋਰ ਦੱਸੋ?
ਬਸ ਹੋਰ ਬਸ ਇਹੀ।
ਠੀਕ ਹੈ ਜੀ।
ਹੋਰ ਬਸ ਛਿੱਤਰ ਖਾ ਲਓ ਥੋੜੇ ਥੋੜੇ।
ਮਾਰ ਲਓ ਛਿੱਤਰ ਮਾਰ ਲਓ, ਹੋਰ ਦੱਸੋ?
ਬਸ ਤੁਸੀਂ ਕਹਿ ਲਿਆ ਮੈਨੂੰ, ਬਸ ਇੰਨਾ ਹੀ ਬਹੁਤ ਆ। ਵੀ ਆਇਆ ਸਾਡੀ ਆਵਾਜ਼ ਸੁਣ ਕੇ ਟਿੱਡਾ। ਹਾਂ ਹਾਂ, ਇਹਨੂੰ ਇਹਨੂੰ ਚੈਨ ਹੈ ਨਹੀਂ ਸਾਡੇ ਬਿਨਾਂ। ਇਹ ਆ ਮੇਰੇ ਬਿਨਾਂ ਤੈਨੂੰ ਭੋਰਾ ਚੈਨ ਨਹੀਂ ਆ। ਭਟੂਰੇ ਨੂੰ ਭਟੂਰਿਆ ਖੇਲ ਲਿਆ ਕਰਤਾ। ਮਾਂ ਮੰਮਾ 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 ਮੰਮਾ। ਮੈਂ ਨੀ ਚੱਕਣਾ, ਗੰਦਾ ਭਟੂਰਾ ਤੂੰ ਮੇਰਾ ਗੰਦਾ। ਨਾ ਬਾਹਰ ਚਲੋ ਵਿਹੜੇ ਚ। ਆਪਾਂ ਮਾਂਜ ਲਈਏ ਜੀ ਹੁਣ ਭਾਂਡੇ ਭਾਂਡੇ ਭਾਂਡੇ, ਬਰਤਨ ਸਾਫ਼ ਕਰ ਲਈਏ, ਰੂਮ ਸਾਫ਼ ਕੀਜੀਏ। ਰੂਮ ਸਾਫ਼ ਕਰ ਕਰ ਸਨੈਪ ਬਣਾ ਲਓ। ਲੱਲੂ ਨੰਨੂ ਨੰਨੂ ਨੰਨੂ।
ਹੂੰ, ਕੁੱਤਾ ਤੇ ਬੰਦਾ ਦੇਖੀ।
ਕੀ ਆ? ਹਾਏ।
ਮਿਕਸ ਬਰੀਡ।
ਹੂੰ ਆਏ ਹਾਏ, ਭਾਂਡੇ ਚੱਕ ਲਵਾਂ ਮੈਂ। ਚੱਲ ਫੇ ਚੱਲ। ਚੱਪਲ ਛੱਡ ਆਈ ਆ ਜੀ, ਚੱਪਲ ਛੱਡ ਆਈ ਆ। ਕਿੱਥੇ ਛੱਡ ਕੇ ਆਈ ਆ? ਚਲੋ ਫਿਰ ਝਾੜੂ ਫੇਰਨਾ ਜੇ ਮੈਂ ਕਮਰੇ 'ਚ। ਭਾਂਡੇ ਮਾਂਜ ਲਏ, ਚੱਕਣੇ ਆ, ਨਾਲ ਹੀ ਰੋਂਦੀ ਆਈ ਆ। ਚੱਪਲ ਛੱਡ ਆਈ ਆ ਚਾਚੀ ਕੇ ਘਰੇ। ਹਾਏ ਰੱਬਾ, ਉਹ ਤਾਂ ਚੱਕ ਲਾ ਆਪਣੀ। ਆ ਰੁਕ ਜਾ, ਰੋਇਆ ਘੱਟ ਕਰ। ਅੱਛਾ ਲੈ ਲੈ ਚੱਪਲ। ਪਾਪਾ ਤੇ ਚਲ ਜੀ, ਪਾਪਾ ਹੁਣੀ ਪਤੰਗ ਚੜਾਉਂਦੇ ਪਏ ਕੋਠੇ ਤੇ ਆਉਂਦੇ। ਠੀਕ ਆ, ਚੱਲ ਫੇ ਅੰਦਰ ਚੱਪਲ ਲਵੋ ਪਹਿਲਾਂ। ਇਹ ਕਿਹੜਾ ਸਟਾਈਲ ਹੈ ਦੁੱਧ ਪਿਲਾਉਣ ਦਾ?
ਇਹ ਭੁੱਖ ਲੱਗੀ ਸੀ ਅਚਾਨਕ ਹੀ।
ਹਮ। ਇਬਾਦਤ ਉੱਦਾਂ ਸਾਡੀ ਬੋਤਲ ਨਾਲ ਦੁੱਧ ਨਹੀਂ ਪੀਂਦੀ ਹੈਗੀ, ਇੱਦਾਂ ਬਹਿ ਕੇ ਦੁੱਧ ਪਿਲਾ ਦੋ ਇਹਨੂੰ ਜਿੰਨਾ ਮਰਜ਼ੀ।
ਹੂੰ,
ਹਾਸਾ ਆਉਂਦਾ ਪਿਆ। ਕੱਪੜੇ ਆਪਾਂ ਜੇ ਆ ਚੱਕਣੇ ਆ, ਇਹ ਅੱਜ ਚੱਕਦੇ ਆ। ਰਸੋਈ 'ਚ ਲਗਾਇਆ ਪੋਚਾ, ਜੇ ਲੱਗਾ ਹੋਇਆ ਪੋਚਾ, ਤੇ ਮੈਂ ਫੇਰਦੀ ਪਈ ਸੀ ਝਾੜੂ। ਮੈਂ ਕਿਹਾ ਝਾੜੂ ਫੇਰ ਕੇ ਬਾਕੀ ਕੰਮ ਦੇਖਦੇ ਆ ਬਾਅਦ ਚੋਂ। ਭੁੱਖ ਬੜੀ ਲੱਗੀ ਹੋਈ ਆ, ਸ਼ਾਮ ਜਾ ਕੇ ਆਉਣਾ ਪੈਣਾ ਆ ਕਿਉਂਕਿ ਡਾਇਪਰ ਡੁਪਰ ਮੁੱਕੇ ਆ।
ਬਸ ਬਸ ਹੋਰ ਇੰਨਾ ਕੀ ਪੀਣਾ ਹੁੰਦਾ ਇਹਨੇ ਲੱਟੂ ਮੇਰੇ ਨੇ।
ਬਚ ਪੀ ਲਿਆ? ਇੰਨਾ ਕੁ ਪੀਣਾ ਸੀ? ਪੀ ਤਾਂ ਲੈਂਦੀ।
ਹੋਰ ਕੀ।
ਪੀਤਾ ਰੀਣ ਕਈ ਨਾਮ ਹੀ ਕਰਦੀ ਆ ਇਬਾਦਤ ਦੁੱਧ ਦਾ। ਲੈ ਤਾਂ ਘਟਾੜ ਤਾਂ ਇੱਦਾਂ ਦਬਾਉਣ ਲੱਗ ਪਿਆ ਜਿੱਦਾਂ ਦੋ ਕੁ ਦੋ ਉਹ ਬੋਤਲਾਂ ਦੁੱਧ ਦੀ ਪੀਤੀਆਂ ਦੇ।
ਮਾਂ ਵੀ ਤੇ ਦੋ ਤਕਾ ਮੈਂ ਉਹ ਦੋ ਤਕਾ ਮਮਾ ਵੀ ਤੇ ਪਾਪਾ ਹੈ। ਆ ਕੀ ਲੱਗਾ ਮੂੰਹ ਤੇ ਬਾਲ ਲੱਗਾ, ਮੂੰਹ ਤੇ ਬਾਲ, ਮੂੰਹ ਤੇ ਬਾਲ, ਮੂੰਹ ਤੇ ਬਾਲ, ਬਾਲ, ਬਾਲ ਲੱਗਾ, ਬਾਲ, ਬਾਲ ਲੱਗਾ।
ਲੈ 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 ਲੈ।
ਹੂੰ ਮੈਂ ਦੱਸ ਲਾਡ ਹੂੰ ਲਾਡ ਹੂੰ ਹਾਂ
ਉਹ ਪਿਓ ਧੀ ਦਾ ਲਾਡ। ਉਹ ਉਂਗਲੀ ਦੇਖੋ ਉਹਦੀ ਕਿੱਧਰ ਨੂੰ ਜਾਂਦੀ ਆ।
ਹੂੰ
ਉਂਗਲੀ ਦਾ ਇਸ਼ਾਰਾ ਸਮਝੋ ਕਿ ਬਾਹਰ ਲੈ ਕੇ ਚੱਲ ਮੈਨੂੰ। ਚੱਲਦੇ ਚੱਲਦੇ ਆ, ਕੰਮ ਕਰ ਲਈਏ ਪਹਿਲਾਂ। ਦੋ ਤਿੰਨ ਵੀਡੀਓਸ ਆਈਆਂ ਬਣਾਉਣ ਵਾਲੀਆਂ, ਉਹ ਬਣਾ ਕੇ ਭੇਜਣੀਆਂ, ਫੇਰ ਜਾਂਦੇ ਆ।
ਹੂੰ ਮੰਮੀ ਨਹਾਉਂਦੇ ਆ ਉਧਰ।
ਹਾਂ, ਬਹਿ ਜਾਓ, ਟੈਬਲੇਟ ਲੈ ਲਓ, ਬਹਿ ਜਾਓ। ਟੈਬਲੇਟ ਦਿੰਦੇ ਆ, ਬਹਿ ਜਾਓ। ਮੈਂ ਝਾੜੂ ਝੂੜੂ ਫੇਰ ਲਵਾਂ। ਫਰੂਟ ਕੱਟ ਕੇ ਦਿੰਦੀ ਆ, ਠੀਕ ਆ? ਤੇਰੇ ਕਰਕੇ
ਇਹਦੀ ਰੱਬ ਇੰਨੀ ਛੇਤੀ ਸੁਣਦਾ ਨਾ, ਜਦੋਂ ਮੇਰੀ ਕਿਸੇ ਗੱਲ ਤੋਂ ਖਿਜੀ ਹੁੰਦੀ ਹੈ ਨਾ ਇਹ, ਇਹਦੀ ਰੱਬ ਬਹੁਤ ਛੇਤੀ ਸੁਣਦਾ ਆ। ਮੈਂ ਦੇਖਿਆ, ਮੈਂ ਮੈਂ ਪਤਾ ਪੁੱਠਾ ਹੋ ਕੇ ਡਿੱਗਿਆ ਇੱਥੋਂ, ਪਿੱਛੇ ਭੱਜਾ ਮੇਰਾ ਆਹ ਗੇਟ। ਇਹਨੂੰ ਵਾਸ਼ਰੂਮ ਕਰਾਉਣ ਚੱਲਣਾ ਸੀ ਛੋਟੀ ਨੂੰ, ਪੁੱਠਾ ਹੋ ਕੇ ਡਿੱਗਿਆ, ਪੁੱਠਾ ਹੋ ਕੇ। ਮੈਂ ਦੇਖ ਲਾ ਫੇਰ ਇੰਨਾ ਚੰਗਾ। ਹੁਣ ਇਹਦੇ ਬਾਲ ਸਟ੍ਰੇਟ ਕਰਨ ਲੱਗਾ ਉਹਦੇ ਉਹਦੇ ਨਾਲ।
ਬਹੁਤ ਸਟ੍ਰੇਟ ਤੇ ਮੈਂ ਨਹੀਂ ਕਰਨੇ ਯਾਰ ਪਹਿਲਾਂ।
ਕਰਾ ਲਾ, ਦੋ ਮਿੰਟ ਲੱਗਣੇ ਬਸ ਪੁੱਤ, ਮੰਨ ਲਾ ਗੱਲ ਮੇਰੀ। ये स्त्री है, ये स्त्री है और मैं हूँ भेड़िया।
ਸਹੀ ਸਹੀ ਕਹਾ, ਜੋ ਕਹਾ ਜੋ ਕਹਾ ਬਿਲਕੁਲ ਹੀ ਸਹੀ ਕਹਾ।
ਨਹੀਂ ਮੈਂ ਸਰਕਟਾ। ਤੂੰ ਰਹਿਣ ਦੇ, ਰਹਿਣ ਦੇ, ਰਹਿਣ ਦੇ, ਤੂੰ ਨਾ ਬੋਲ ਹਿੰਦੀ, ਤੂੰ ਨੇਪਾਲਣ ਲੱਗਦੀ ਹੈ ਜਮਾਂ। ਬਸ ਅੱਖਾਂ ਹੀ ਵੱਡੀਆਂ, ਅੱਖਾਂ ਨਿੱਕੀ ਨਿੱਕੀਆਂ ਹੁੰਦੀਆਂ, ਮੈਂ ਨੇਪਾਲਣ ਲੱਗਣਾ ਸੀ
ਨੇਪਾਲਣ ਸੋਹਣੀਆਂ ਹੁੰਦੀਆਂ। ਮੈਂ ਕਹੀਂ ਬਣੀ। ਠੀਕ।
ਸੱਚੀ। ਚੱਲ ਮੈਂ ਹੁਣ ਆਪਣੀ ਜਾਨੇ ਮਨ ਤੇ ਬਾਲ ਸਟ੍ਰੇਟ ਕਰਨ ਲੱਗਾ ਹੁਣ।
ਹੂੰ
ਆਪਣੀ ਜਾਨੇ ਮਨ ਤੇ ਮੈਨੂੰ ਪਿਆਰ ਆ ਰਿਹਾ, ਹੁਣ ਮੈਂ ਆਪਣੀ ਜਾਨੇ ਮਨ ਨੂੰ ਪਰੀਆਂ ਵਰਗੀ ਬਣਾ ਲੈਣਾ, ਦੇਖੀ ਆ।
ਬਾਲ ਲੋੜਾ ਮੇਰੇ,
ਆ ਮੇਰਾ ਕਾਲਾ ਜਾਦੂ ਵਾਲਾ ਮੰਤਰ, ਮੇਰਾ ਜੰਤਰ, ਹੁਣੇ ਮੈਂ ਜੰਤਰ ਦੇ ਨਾਲ ਕਰਨੇ ਬਾਲ ਸਟ੍ਰੇਟ, ਦੇਖਿਓ।
ਬਾਲ ਲਾਉਣਾ ਇਹਨਾਂ ਨੇ, ਹੋਰ ਕੁਝ ਨਹੀਂ ਕਰਨਾ।
ਏਦਾਂ ਆਪਣੀ ਪਰੀ ਦਾ ਖਿਆਲ ਰੱਖਦਾ, ਏਦਾਂ ਏਦਾਂ, ਆ ਦੇਖੋ ਏਦਾਂ ਬਾਲ ਸਟ੍ਰੇਟ ਕਰਕੇ ਹਟਿਆ ਹੁਣੀ ਇਹਦੇ ਦੇਖੋ।
ਵਾਲ ਹੋਣ ਵਾਲੇ ਆ, ਤੁਹਾਨੂੰ ਕਿੱਦਾਂ ਨੂੰ ਕਰਾ ਕੇ ਦਊਂਗਾ?
ਬਸ ਇਹਦੇ ਬਾਲ ਹੁਣ ਕੈਰਾਟਿਨ ਕਰਾ ਕੇ ਦੇਣੇ ਮੈਂ ਦਸ ਤਰੀਕ ਤੱਕ, ਨੌ ਜਾਂ ਦਸ ਨੂੰ। ਕੈਰਾਟਿਨ ਹੈ, body polishing, full body waxing, ਸਾਰਾ ਕੁਝ ਕਰਾ ਕੇ ਦੇਣਾ ਇਹਨੂੰ। ਚੰਗਾ ਖਰਚਾ ਕਰਾਉਣਾ ਇੱਕ ਵਾਰੀ।
ਇੱਕ ਵਾਰੀ।
ਇੱਕ ਮੈਂ ਕਿਹਾ, ਮੈਂ ਕਿਹਾ ਉਦੋਂ ਜੋ ਕਰਾਉਣਾ ਕਰਾ ਲਈ, ਸਿੱਧੀ ਖੁੱਲੀ ਛੁੱਟੀ ਆ।
ਦੋ ਸਾਲ ਦਾ, ਦੋ ਸਾਲ ਦਾ ਇੱਕ ਵਾਰੀ।
ਤੇਰੇ ਵਾਲ ਸੈੱਟ ਵੀ ਰਹੇ ਨੇ ਇੰਨੇ ਟਾਈਮ, ਇਹ ਵੀ ਦੇਖਣਾ ਹੈ। ਚਲਾ ਕਿੰਨੀ ਆ ਕਹਿੰਦੀ ਦੋ, ਏਦਾਂ ਨਾ ਕਿਹਾ ਕਰ, ਮੈਂ ਤੈਨੂੰ ਦੱਸਾਂ।
ਨਹੀਂ, ਮੇਰੇ ਵਾਲ ਹਜੇ ਵੀ ਠੀਕ ਆ।
ਹੂੰ
ਮੈਂ ਕਿਹਾ ਥੋੜੇ ਥੋੜੇ ਹੋਏ ਰਫ, ਠੀਕ ਹੋ ਜੂਗੇ।
ਹੁਣ ਇਹਦੇ ਵਾਲ ਸੈੱਟ ਕਰਾਉਣ ਵਾਲੇ, ਮੈਂ ਖੁਦ ਕਹਿੰਦਾ ਤੈਨੂੰ ਰਫ ਹੋਏਗਾ। ਹੁਣ ਤੂੰ ਆਪਣੇ ਵਾਲਾਂ ਨੂੰ ਜੋ ਮਰਜ਼ੀ ਕਰਾਈ, ਗਲੋਬਲ ਕਲਰ ਕਰਾਉਣਾ ਗਲੋਬਲ ਕਲਰ ਕਰਾਈ, ਕੈਰਾਟਿਨ ਕਰਾਉਣਾ ਕੈਰਾਟਿਨ, ਸਮੂਥਨਿੰਗ ਕਰਾਉਣੀ ਸਮੂਥਨਿੰਗ, ਸਟ੍ਰੇਟ ਕਰਾਉਣੇ ਸਟ੍ਰੇਟ ਕਰਾਈ, ਰਿਬੌਂਡਿੰਗ ਕਰਾਉਣੇ ਰਿਬੌਂਡਿੰਗ ਕਰਾਈ, ਹੈ ਬੋਡੀ ਪੋਲਿਸ਼ਿੰਗ, ਫਲਾਨਾ ਧਮਕਾਨਾ, ਫੇਸ਼ੀਅਲ ਫੂਸ਼ੀਅਲ ਜੋ ਕਰਾਉਣਾ ਕਰਾਈ, ਭਾਵੇਂ ਵੀਹ ਹਜ਼ਾਰ ਦਾ ਬਿੱਲ ਬਣ ਜਾਵੇ, I don't care.
ਠੀਕ ਆ।
ਹਾਂ,
ਇਹ ਹੁਣ ਸਾਡੇ ਵਲੌਗ ਦੇ ਨਾਲ ਜੁੜੇ ਰਹੋ, ਇਹ ਤੁਹਾਨੂੰ ਪਤਾ ਲੱਗੂਗਾ ਸਿੱਧਾ ਨੌ ਜਾਂ ਫਿਰ ਦਸ ਤਰੀਕ ਨੂੰ ਕਿ ਇਹਦੇ ਵਿੱਚੋਂ ਕੀ ਕੁਛ ਕਰਾ ਕੇ ਦਿੰਦੇ ਜਨਾਬ।
ਮੈਂ ਕਿਹਾ ਜੋ ਕਹੂੰਗੀ ਉਹ ਕਰਾ ਕੇ ਦਊਂਗਾ, ਜੋ ਕਹੂੰਗੀ।
ਠੀਕ ਆ, ਸਾਰੇ ਜਣੇ ਜੁੜੇ ਰਹੋ, ਕਲਿੱਪ ਐਡ ਰੱਖਿਓ।
ਮੈਂ ਕਿਹਾ ਵਾਦਾ ਵਾਦਾ ਮੇਰਾ, ਜੋ ਕਹੂੰਗੀ ਉਹ ਕਰਾ ਕੇ ਦਊਂਗਾ। ਹੋਰ ਦੱਸ।
ਠੀਕ ਆ, ਕਰ ਲਈ ਹੁਣ ਕੰਮ। ਆਪਾਂ ਕਰਨ ਲੱਗੇ ਸੀ ਵੀਡੀਓ ਸ਼ੂਟ।
ਚਲੋ।
ਕੋਟੀ ਪਾਈ ਹੋਈ ਰਹਿਣ ਤਾਂ ਮੈਂ ਪਾਈ ਸੋਹਣੀ ਲੱਗਦੀ ਕਿ ਲਾ ਦਵਾਂ?
ਹੂੰ ਤੋਤਾ ਰੰਗੀ ਆ ਸੂਟ ਕਦੇ ਪਾਣ ਦੀ ਤਾਂ ਇੰਨੇ ਸੂਟ ਆ ਉਦਾਂ।
ਵੀਡੀਓ 'ਚ ਵੇਖਾਂ ਮੈਂ ਯਾਰ। ਤੋਤ ਕੱਲ ਕਿ ਉੱਥੇ ਪਏ ਹੋ ਨਾ ਸੂਟ, ਇੰਨੇ ਕੁ ਪਏ ਆ, ਨੌ ਦਸ।
ਚੱਕ ਲਿਓ ਜਾ ਕੇ ਉੱਥੇ ਕੱਲ ਨੂੰ, ਮੇਰੇ ਵੀ ਕੱਪੜੇ ਕੱਢਣ ਵਾਲੇ ਆ।
ਕੱਲ ਚੱਕ ਕੇ ਲਿਆਉਣੇ ਹੈ ਨਹੀਂ ਕੱਪੜੇ ਇੱਥੇ, ਦਸ ਕੁ ਸੂਟ ਹੀ ਆ ਯਾਰ। ਤੋਤਾ ਰੰਗੀ ਸੂਟ ਕਰ ਸਿਮਾ ਮੇਰੀ ਬੇਇੱਜ਼ਤੀ ਸੱਚੀ ਸੌਣ ਲੱਗੇ।
ਚਲੋ ਕੋਈ ਗੱਲ ਨਹੀਂ,
ਦਸ ਕੁ ਸੂਟ ਆ ਸਿਮੂ, ਸਾਰੇ ਪਾ ਪਾ ਕੇ ਰਿਪੀਟ ਹੋ ਗਏ ਆ।
ਤਾਂ ਫਿਰ ਕੱਲ ਨੂੰ ਕੱਢ ਲਿਆਓ। ਪਤਾ ਨਹੀਂ ਕਿੰਨੇ ਕੱਪੜੇ ਆ ਤੇਰੇ ਕੋਲ ਵੈਸੇ।
ਪਿਆ ਕੱਪੜਾ ਮੇਰੇ ਤੋਂ ਵਾਧੂ ਹੈ, ਮੈਂ ਕਦੇ ਕਹਿਣਾ, ਪਰ ਪਿਆ ਉੱਥੇ ਹੋਇਆ ਨਾ, ਲੈ ਕੇ ਆਵਾਂਗੇ ਕੱਢ ਕੇ।
ਕੱਲ ਨੂੰ ਲਿਆਂਦੇ ਚੱਕ ਕੇ, ਕੱਲ ਨੂੰ ਲਿਆਉਣਾ ਚੱਕ ਕੇ।
ਬਣਾਈਏ ਵੀਡੀਓਜ਼, ਫਿਰ ਆਪਾਂ ਸ਼ਾਮ ਚੁਰਾਸੀ ਨੂੰ ਜਾਣਾ।
ਚਲੋ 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 ਚਲੋ।
ਚਲੋ।
ਤੇਰੇ ਭਾਅ ਨੂੰ ਨਾ, ਤੇਰੇ ਭਾਅ ਨੂੰ ਮੈਂ ਬੂਟਾਂ ਦੀ ਦੁਕਾਨ ਖੋਲ ਦਵਾਂ ਤੈਨੂੰ ਹੈ। ਜਿੰਨੇ ਬੂਟ ਲੈ ਕੇ ਦੋ ਕੁੜੀ ਨੂੰ, ਇਹਨੂੰ ਜਿੰਨੇ ਬੂਟ ਲੈ ਕੇ ਦੋ, ਸਾਰੇ ਘਰੇ, ਸਾਰੇ ਘਰੇ। ਬੈਲੀ ਇਹਨਾਂ ਲਿਆ ਕੇ ਦਿੱਤੀ ਇੰਨੀ ਮਹਿੰਗੀ, ਇੰਨੀ ਮਹਿੰਗੀ ਬੈਲੀ ਲਿਆ ਕੇ ਦਿੱਤੀ ਉਦੋਂ ਇਹਨੇ ਦੋ ਦਿਨਾਂ ਚ ਕੁੜੀ ਨੇ ਤੋੜ ਸਿੱਟੀ ਇਹਨੇ ਦੋ ਦਿਨਾਂ ਚ।
ਰੁਕ ਜਾ, ਰੁਕ ਜਾ, ਰੁਕ ਜਾ। ਬਰਥਡੇ ਵਾਲੇ ਦਿਨ ਤਾਂ ਪਾਈ ਨਹੀਂ ਇਹਨੇ।
ਬਰਥਡੇ ਵਾਲੇ ਦਿਨ ਵਾਸਤੇ ਬੈਲੀ ਲੈ ਕੇ ਆਂਦੀ ਆ, ਤੋੜ ਕੇ ਪਰੇ ਮਾਰੀ। ਹੁਣ ਵੀ ਕਹਿੰਦੀ ਨਵੇਂ ਬੂਟ ਪਾਓ ਮੇਰੇ ਪਾਪਾ, ਨਵੇਂ ਬੂਟ। ਸਾਰੇ ਲਾਹ ਲਾ ਚੱਕ ਕੇ ਚੱਕ ਕੇ ਮਾਰਦੀ ਪਈ ਹੈ ਕੁੜੀ। ਕੀ ਗੱਲ ਹੈ? ਹੈ ਬਹੁਤ ਪੈਸੇ ਆਏ ਤੇਰੇ ਪਾਪਾ ਕੋਲ, ਤੈਨੂੰ ਪਤਾ ਲੱਗ ਗਿਆ ਬਹੁਤ ਪੈਸੇ ਆਏ ਤੇਰੇ ਪਾਪਾ ਕੋਲ ਹੈ। ਦੇਖ ਲੈਂਦੀ ਇੱਕ ਸੌ ਦਾ ਨੋਟ ਤੇਰੇ ਹਿਸਾਬ ਨਾਲ ਕਿ ਬਹੁਤ ਪੈਸੇ ਆ ਉਹ ਹੈ। ਨਿੱਕੇ ਨਿੱਕੇ ਪੈਸਿਆਂ ਨੂੰ ਵੀ ਸਮਝਦੇ ਨਹੀਂ ਇਹ ਛੋਟੇ ਪੈਸੇ ਆ।
ਰੁਕ ਜਾ।
ਹੁਣ ਆਪਾਂ ਜਾਣਾ ਘੁੰਮਣ ਫਿਰ ਹਨਾ, ਤੇ ਬੜੇ ਦਿਨ ਹੋ ਗਏ ਸੀ ਫਿਰ ਉਹਨਾਂ ਨੂੰ ਗੋਲ ਗੱਪੇ ਖਿਲਾ ਕੇ ਲੈ ਕੇ ਆਂਦੇ। ਇਹ ਬੜੀ ਗਰਮ ਹੋਈ ਫਿਰਦੀ, ਉਦਾਂ ਵੀ ਠੰਡੀ ਕਰਨਾ ਪੈਣਾ ਹੁਣ, ਅੱਜ ਕੱਲ ਤੱਤੀ ਬੜੀ ਹੋਈ ਫਿਰਦੀ ਇਹ।
ਹਾਂ, ਤੱਤੇ ਤੱਤੇ ਨਿਆਣੇ ਹੋਏ ਫਿਰਦੇ ਆ ਰੋ ਰੋ ਕੇ।
ਹੂੰ ਉਹ ਵੀ ਕਹਿੰਦੀ ਗੋਲ ਗੱਪੇ ਪਾਪਾ।
ਕੌਣ ਕਹਿੰਦੇ ਬੋਲਦੇ?
ਹਾਂ ਤਾਂ
ਉਹ ਤਾਂ ਪਸੰਦ ਆ।
ਗੋਲ ਗੱਪੇ।
ਚੱਲ ਆ ਜਾ ਆ ਤੁਸੀਂ ਮੂੰਹ ਬਾਲ ਤਾਂ ਮੈਂ ਰੋਂਦੀ ਰਹਿੰਦੀ ਆ ਕੇ।
ਇਹ ਤਾਂ ਐਵੇਂ ਹੀ ਰੋਂਦੀ ਰਹਿੰਦੀ, ਇਹਦਾ ਕੰਮ ਹੀ ਕੀ ਆ ਹੋਰ। ਲੈ ਤਾਂ ਲਿੜਦੀ ਫਿਰਦੀ, ਲਿੜਦੀ ਫਿਰਦੀ ਹਲੇ।
ਸ਼ੂਜ਼ ਪਾ ਲਓ, ਲੈ ਸ਼ੂਜ਼ ਇਹਨੂੰ ਲੱਗਾ ਮੈਂ ਚੱਲ ਜਾਣਾ। ਸ਼ੂਜ਼ ਪਾ ਕੇ, ਸ਼ੂਜ਼ ਪਾ ਲਾ।
ਮੰਮਾ ਕੋਲ ਹੀ ਆ। ਮੈਂ ਪਾ ਦਵਾਂ? ਲਿਆ ਮੈਂ ਪਾ ਦਿੰਦਾ, ਲਿਆ ਮੈਂ ਪਾ ਦਿੰਦਾ। ਹਾਏ ਰੱਬਾ, ਇੰਨੀ ਠੰਡ ਆ, ਮੈਂ ਦੇਖਿਆ ਯਾਰ ਗਰਮੀ ਅੱਛਾ ਮੈਨੂੰ ਵੀ ਲੱਗਦੀ ਆ, ਸੱਚੀ ਦੱਸਾਂ ਠੰਡ ਮੈਨੂੰ ਵੀ ਨਹੀਂ ਮਹਿਸੂਸ ਹੁੰਦੀ।
ਪਰ ਇੰਨੀ ਵੀ ਨਹੀਂ।
ਮੈਨੂੰ ਜਵਾਨੀ ਚ ਮੈਂ ਤਾਂ ਹੁਣ ਤੇਰੀ ਉਮਰ ਹੋ ਗਈ ਛੱਬੀ ਸਤਾਈ ਸਾਲ, ਜਦੋਂ ਇੱਕੀਆਂ ਬਾਈਆਂ ਸਾਲਾਂ ਦਾ ਸੀ ਮੈਨੂੰ ਵੀ ਨਹੀਂ ਹੁੰਦੀ ਸੀਗੀ।
ਚਲ ਆ ਜਾ, ਚਲ ਆ ਜਾ।
ਇਹਨਾਂ ਦਾ ਵੀ ਉਹੀ ਹਾਲ ਆ, ਠੰਡ ਇਹਨਾਂ ਨੂੰ ਮਹਿਸੂਸ ਹੀ ਨਹੀਂ ਹੁੰਦੀ ਹੈਗੀ।
ਚੱਲ ਚੱਲ, ਚੁੱਪ ਚੁੱਪ ਚੁੱਪ।
ਰਜਾਈਆਂ ਲਾਹ ਲਾ ਮਾਰਦੀਆਂ ਰਾਤ ਨੂੰ। ਹੁਣ ਵੀ ਕਹਿੰਦੀ ਬੂਟ ਲਾ ਦੇ ਮੇਰੇ ਪੁੱਤ, ਪਾਉਣੇ ਆ, ਠੰਡ ਲੱਗ ਜਾਣੀ ਆ।
ਚੱਲ ਹੁਣ ਇਹਨੂੰ ਇਹ ਕਿ ਮੇਰੇ ਘਰੇ ਨਾ ਛੱਡ ਜਾਣ।
ਚਲੋ ਚਲੋ ਚਲੋ, ਕਿਤੇ ਨਹੀਂ ਛੱਡ ਕੇ ਚੱਲੇ ਤੁਹਾਨੂੰ, ਜਿੱਥੇ ਚੱਲੇ ਆਪਾਂ ਸਾਰੇ ਜਾਣੇ। ਚਲੋ ਚਲੋ।
ਹਾਏ ਨਹੀਂ, ਆਹ ਤਾਂ ਸਿਰਫ ਸਾਊਂਡ ਇਫੈਕਟ ਦਿੰਦੀ ਪਿੱਛੇ। ਸਹੀ ਗੱਲ ਹੈ, ਸਾਊਂਡ ਇਫੈਕਟ ਸਾਊਂਡ ਇਫੈਕਟ ਦਿੰਦੀ ਐ।
ਸਾਊਂਡ ਇਫੈਕਟ ਦਿੰਦੀ, ਸਹੀ ਗੱਲ ਆ। ਇਹ ਬਹੁਤ ਆਈਟਮਾਂ ਲਾਉਂਦੀ ਯਾਰ ਸਾਡੀ ਕੁੜੀ।
ਹੁਣ ਥੋੜਾ ਕਿੱਥੇ ਗਏ? ਸਭ ਬੈਟਮੀ ਹੈ ਇੱਥੇ, ਕੋਈ ਵੀ ਨਹੀਂ। ਆਓ ਵਾਓ, ਜਾਬੂ ਕੀ ਆ ਜਾਬੂ? ਵਾਓ ਆ ਵਾਓ।
ਵਾਓ।
ਐਕਟਿਵਾ ਚ ਆਪਾਂ ਤੇਲ ਪਵਾ ਲਿਆ ਆ ਤੇ ਇਬਾਦਤ ਸਾਡੀ ਸੌਂ ਗਈ ਆ।
ਹੂੰ
ਤੇ ਜੈਬੂ ਨੇ ਕੀ ਖਾਣਾ ਕੇ? ਕਿੰਨੇ ਟਾਈਮ ਬਾਅਦ ਆਏ ਆਪਾਂ ਸ਼ਾਮ ਚੁਰਾਸੀ?
ਦਸ ਦਿਨਾਂ ਬਾਅਦ ਘੱਟੋ ਘੱਟ।
ਦਸ ਦਿਨਾਂ ਬਾਅਦ। ਗੋਲ ਗੱਫੇ ਕੀ ਖਾਣੇ? ਬਹੁਤ ਬੱਫੇ ਕੀ ਖਾਣੇ?
ਗੋਲ ਗੱਪੇ, ਗੋਲ ਗੱਪੇ।
ਗੋਲ ਗੋਲ ਗੱਫੇ। ਚਲੋ ਚੱਲੀਏ ਗੋਲ ਗੋਲ ਗੱਫੇ ਲੈਣ ਤੇ ਬਾਅਦ ਚੋਂ ਆਪਾਂ ਲੈਣੀ ਆ ਸਬਜ਼ੀ ਘਰ ਵਾਸਤੇ। ਤੇ ਇੱਧਰ ਮੇਰਾ ਛੋਟਾ ਪੁੱਤ ਸੌਂ ਗਿਆ ਆ। ਆਏ ਹਾਏ ਹਾਏ, ਮਿੱਠੇ ਸੁੱਤਾ ਰਹਿ, ਸੁੱਤਾ, ਸੋ ਜਾ ਸੋ ਜਾ ਸੋ ਜਾ ਸੋ ਜਾ ਸੋ ਜਾ ਸੋ ਜਾ ਸੋ ਜਾ।
ਕਹਿੰਦੀ ਆ ਗੋਲ ਗੋਲ ਗੱਪੇ ਲੈ ਕੇ ਦੇ ਬਾਈ। ਦਈ ਯਾਰ, ਆਹ ਗੋਲ ਗੱਪਾ ਆ ਦਈ ਇੱਕ ਦੋ ਯਾਰ, ਹਾਲੇ ਸੁੱਕੇ ਦੋ ਦੇ ਦੇ ਯਾਰ। ਆ ਲੈ, ਖੁਸ਼? ਲੈ ਟਟੀਰੀ ਜੀ ਖੁਸ਼ ਹੋ ਗਈ, ਦੇਖੀ ਦੋ ਸੁੱਕੇ ਆ ਗੋਲ ਗੱਪੇ। ਖੁਸ਼?
ਅੱਜ ਪਾਣੀ, ਅੱਜ ਪਾਣੀ ਵੀ ਮੰਗਿਆ। ਅੱਗੇ ਕਹਿੰਦੀ ਹੁੰਦੀ ਗੋਲ ਗੱਪਾ ਤਾਂ ਮਿਲ ਗਿਆ, ਨਾਲ ਪਾਣੀ ਵੀ ਦੇ ਦੋ।
ਹੂੰ ਨਾਲ ਪਾਣੀ ਵੀ ਦੋ। ਆਹੋ,
ਸ਼ੂਜ਼ ਦੇਖੋ ਘਰੇ ਪਾ ਕੇ ਨਾ ਖਰਾਬ ਕਰ ਲੈਣੇ।
ਹੁਣ ਤੁਹਾਡੇ ਕੈਪ ਜੱਚਦੀ ਪਈ ਆ।
ਸੋਹਣੀ ਲੱਗਦੀ ਪਈ ਆ। ਆਪਾਂ ਕੱਲ ਤੋਂ ਜਿਮ ਆਇਆ ਕਰਨਾ।
ਹਾਂ ਨਹੀਂ, ਸ਼ਾਮ ਚੌਰਾਸੀ ਆਏ ਹੋਈਏ ਤੇ ਸਕਾਈਲਾਈਟ ਪੀਜ਼ਾ ਦੇਖੇ ਤੇ ਪੀਜ਼ਾ ਰਹਿ ਜਵੇ, ਏਦਾਂ ਕਦੀ ਹੋ ਸਕਦਾ ਪੀਜ਼ਾ ਰਹਿ ਜਵੇ ਇਹਦਾ?
ਢਿੱਡ ਭਰਿਆ ਇਹਦਾ ਗੋਲ ਗੱਪੇ ਖਾ ਕੇ ਸਿੰਮੂ।
ਹਾਂ, ਇਹਨੇ ਪੀਜ਼ਾ ਕਰਾਣਾ ਪਰ ਫੇਰ ਵੀ
ਸਾਡੇ ਉਹ ਵੀ ਖੁੱਲ ਗਿਆ ਸਿੰਮੂ, ਤੰਦੂਰੀ ਚਾਪ, ਨਿਊਟਰੀ ਕੁਲਚਾ, ਕੁਲਚੇ ਭਟੂਰੇ ਤੇ, ਅਹ, ਅੰਮ੍ਰਿਤਸਰ ਨਾਨ।
ਮੇਰਾ ਆਈਡੀਆ ਸੀਗਾ, ਦੇਖ ਲੈ।
ਹਾਂ, ਚੋਰੀ ਹੋ ਚੁੱਕਾ ਹੈ।
ਹਾਂਜੀ, ਕਰਿਓ ਇਹਦਾ ਫੇਵਰੇਟ ਪੀਜ਼ਾ ਜੀ।
Pizza party, pizza party, tasty ਨਾ। ਬਹੁਤ ਟਾਈਮ ਬਾਅਦ ਖਾਦਾ ਜੈਵੂ ਤੇ ਇਬਾਦਤ ਨੇ ਪੀਜ਼ਾ। ਸੈਮ ਲੈ ਕੇ ਆਏ ਹੁਣ ਹੈੱਡਫੋਨ।
ਯਾਰ ਰਾਤ ਨੂੰ ਨਾ ਤੰਗ ਹੁੰਦੀ ਸੀ ਇਹ, ਹਾਂ ਆਵਾਜ਼ ਘੱਟ ਕਰੋ, ਮੈਨੂੰ ਨੀ ਪਤਾ ਸੌਣ ਦਿੰਦੇ, ਸਾਰੀ ਰਾਤ ਪਤਾ ਨੀ ਕੀ ਕਰਦੇ ਰਹਿੰਦੇ, ਸਾਰੀ ਰਾਤ ਪਤਾ ਨੀ ਕੀ ਕਰਦੇ ਰਹਿੰਦੇ, ਆਹੀ ਕੁਛ ਹੁੰਦਾ। ਫਿਰ ਮੈਂ ਕਿਹਾ ਤਾਂ ਕਰਕੇ ਲੈ ਹੀ ਆਇਆ ਅੱਜ ਹੈੱਡਫੋਨ। ਪਤਾ ਨੀ ਮੇਰੇ ਕਿੰਨੇ ਕਿੰਨੇ ਮੇਰੀ ਕੁੜੀਆਂ ਨੇ ਖਰਾਬ ਕਰੇ ਸਾਰੇ, ਕਿੰਨੇ ਹੈੱਡਫੋਨ ਪਏ ਘਰੇ, ਸਾਰੇ ਖਰਾਬ।
ਗੋਭੀ ਵੀ ਲਿਆਂਦੀ। ਸਹੀ ਗੱਲ ਆ, ਕਿੰਨੇ ਕਿੰਨੇ ਸੀ ਨਾ।
ਵਿਚਾਰੇ ਨੇ ਡੱਬੀ ਚਾਰਜ ਹੁੰਦੀ, ਹੈੱਡਫੋਨ ਚਾਰਜ ਨਹੀਂ ਹੁੰਦੇ।
ਸਿੰਮੂ ਪਾਉਂਦੇ ਪਏ ਹੁਣ ਸ਼ੂਜ਼ ਇਹ ਜੈਬੂ ਦੇ। ਗਾਣੇ ਚੱਲਦੇ ਪਏ ਆਪਾਂ ਤਾਂ ਕਰਕੇ ਨਾ।
ਥੋੜੀ ਜਿਹੀ ਆਵਾਜ਼ ਤੇਜ਼ ਕਰਦਿਆ ਕਰੋ, ਸਪੀਡ ਵੱਧ ਕਰਦਿਆ ਕਰੋ, ਕੁਛ ਨਹੀਂ ਹੁੰਦਾ।
ਅੱਛਾ, ਠੀਕ ਆ, ਠੀਕ ਆ।
ਹਾਂ ਬਸ।
ਚੱਲੇ ਹੁਣ ਆਪਾਂ ਤੇ ਸਬਜ਼ੀ ਲੈ ਲਈ ਆ, ਮੋਮੋਸ ਲਏ ਆ ਮੇਰੇ ਵਾਸਤੇ ਤੇ ਬਾਕੀ ਆਪਾਂ ਸਮਾਨ ਹਜੇ ਲੈਣਾ, ਦੁੱਧ ਲੈਣਾ ਹਜੇ ਆਪਾਂ। ਜਾਵੂ ਇਬਾਦਤ, ਗਾਣੇ ਚੱਲਦੇ ਪਏ ਆ, ਨੱਚ ਲਾ ਥੋੜਾ ਥੋੜਾ, ਭੰਗੜਾ ਪਾ ਲਾ ਥੋੜਾ ਥੋੜਾ। ਸਾਨੂੰ ਨਾ ਤਿੰਨ ਇੱਕ ਸਕੂਲ ਦੱਸੇ ਇਹਨਾਂ ਨੇ, ਮੈਪਲ ਵਰਲਡ, ਮੌਂਟ ਕਾਰਮਲ ਸਕੂਲ ਤੇ ਇੱਕ ਦੋ ਸਕੂਲ ਹੋਰ ਆ। ਕੱਲ੍ਹ ਨੂੰ ਹੈਗਾ ਮੰਡੇ ਤੇ ਕੱਲ੍ਹ ਨੂੰ ਆਪਾਂ ਦੇਖਣ ਜਾਣੇ ਜੈਬੂ ਦੇ ਸਕੂਲ। ਸਕੂਲ ਸਕੂਲ ਵਲੌਗ ਦੇ ਨਾਲ ਜੁੜੇ ਰਹੋ ਤੇ ਸਾਰਾ ਵਲੌਗ ਦੇਖ ਕੇ ਜਾਇਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਪਿਆਰ ਦਿਖਾਇਆ ਕਰੋ। ਤੇ ਕੱਲ ਦਾ ਵਲੌਗ ਬਹੁਤ ਜ਼ਿਆਦਾ ਸਪੈਸ਼ਲ ਹੋਣ ਵਾਲਾ ਆ, ਸੋ ਕੱਲ ਦਾ ਵਲੌਗ ਵੀ ਦੇਖਣਾ ਨਾ ਭੁੱਲਿਓ। ਹਾਏ, ਮੇਰਾ ਦਿਲ ਕਰਦਾ ਪਿਆ ਚਾਪਾਂ ਖਾਣ ਨੂੰ, ਲੇਕਿਨ ਘਰੇ ਜਾ ਕੇ ਰੋਟੀ ਖਾਣੀ ਆ। ਗੋਭੀ ਦੀ ਸਬਜ਼ੀ ਲੈ ਲਈ ਸਿੰਮੂ ਨੇ, ਗੋਭੀ ਲਈ ਗੋਭੀ।
ਚਲੀਏ, ਚਲੋ। ਕੈਪ ਚੱਕ ਲਈ,
ਉਹ ਲੋ ਕੈਪ ਓਕੇ।
ਇਹਦੇ ਪਾ ਦੋ ਕੈਪ। ਆਹ ਦੇਖੋ ਸ਼ਰਾਰਤਾਂ। ਕੱਲ ਤੇਰਾ ਸਕੂਲ ਦੇਖਣ ਜਾਣਾ ਆਪਾਂ, ਦੇਖਦੇ ਆ ਕੀ ਕੀ ਹਿਸਾਬ ਕਿਤਾਬ ਆ, ਕਿੱਦਾਂ ਕਿੱਥੇ ਲਾਉਣਾ ਆ।
ਇਹ
ਹਾਏ ਨਹੀਂ, ਆ ਭਟੂਰਾ, ਆ ਭਟੂਰੇ ਨੇ ਵੀ ਲੱਗਣਾ ਦੋ ਸਾਲ ਬਾਅਦ ਫਿਰ। ਚਲੋ ਤੁਰੋ। ਇਹ ਜਦੋਂ ਸ਼ਾਮ ਆਉਂਦੀ ਨਾ ਕ- ਹਨਾ, ਉਹ ਪੱਕਾ ਹੀ ਆ ਪੀਜ਼ਾ ਖਾ ਕੇ ਹਟੀ ਪੀਜ਼ਾ। ਸਿਮੂ, ਬਟਨ ਲਾ ਲਓ ਪੁੱਤ, ਠੰਡ ਆ। ਸਿਮੂ, ਹੈੱਡਫੋਨ ਸੋਹਣੇ ਆ ਤੁਹਾਡੇ।
ਹੁਣ ਹੋਰ ਕੀ, ਆਰਾਮ ਨਾਲ ਮੇਰੇ ਕਨੈਕਟ ਵੀ ਹੋ ਗਿਆ ਆਈਫੋਨ ਦੇ ਨਾਲ।
ਹਨਾ? ਅੱਛਾ।
ਹੂੰ
ਚਲੋ ਵਧੀਆ, ਹੈ ਨਹੀਂ ਸੀ ਉਹ ਖਰਾਬ ਹੋ ਗਏ ਸੀ।
ਹੋਰ ਯਾਰ, ਆਈਫੋਨ ਤੋਂ ਮਤਲਬ ਹੈ ਨੂੰ ਕਨੈਕਟ ਵੀ ਨਹੀਂ ਹੁੰਦਾ ਸਹੀ ਹੈ ਕਦੇ ਆਈਫੋਨ ਦੇ ਨਾਲ ਤੇ ਹਟ ਗਈ।
ਚਲੋ ਐਕਟਿਵਾ ਪਰ, ਐਕਟਿਵਾ ਸਾਡੀ ਫਿਸ਼ ਸਟਾਈਲ ਐਕਟਿਵਾ, ਸਾਡੀ ਫਿਸ਼ ਸਟਾਈਲ ਐਕਟਿਵਾ। ਆਹ ਵਧੀਆ ਕੀਤਾ ਸ਼ਾਮ ਚੁਰਾਸੀ ਨਾ, ਲੁੱਕ ਬਣ ਗਈ ਅੱਡੇ ਦੀ, ਹਨਾ ਸਿਮੂ? ਕਿੰਨਾ ਸੋਹਣਾ ਲੱਗਦਾ ਨਾ ਬੈਠਣ ਨੂੰ ਸੀਟਾਂ ਤੇ ਆਹ ਫੁਵਾਰਾ ਜਿਹਾ। ਇਹ ਗੱਲ ਆ, ਆਪਣੇ ਏਰੀਆ 'ਚ ਆ ਕੇ ਚੈਨ ਮਿਲਦੀ ਆ। ਸਭ ਤੋਂ ਜ਼ਿਆਦਾ ਸਵਾਦ ਸਾਨੂੰ ਸ਼ਾਮ ਚੁਰਾਸੀ ਦੇ ਲੱਗਦੇ ਆ, ਚਾਹੇ ਗੋਲ ਗੱਪੇ ਹੋਣ, ਚਾਹੇ ਮੋਮੋਸ ਹੋਣ, ਚਾਹੇ ਨਾਨ ਹੋਣ, ਚਾਹੇ ਟਿੱਕੀ ਹੋਣ, ਚਾਹੇ ਬਰਗਰ ਹੋਣ। ਬੱਲੇ ਬੱਲੇ, ਆਹ ਦੇਖੋ ਕੀ ਕਰਦੀ ਪਈ ਭਟੂਰਾ ਸਾਡਾ ਛੋਟਾ। ਆ ਬੱਲੇ ਬੱਲੇ, ਟੋਪੀ ਨੀ ਲਾਉਣੀ, ਮੈਂ ਕੁੱਟਣਾ ਆ। ਇਹ ਟੋਪੀ ਨੀ ਲੈਂਦੀ ਨਾ, ਉਹ ਟੋਪੀ ਲੈਂਦੀ ਆ।
ਦਾ ਡਿਸਕਨੈਕਟ ਹੋ ਗਿਆ।
ਹਾਏ ਬਾਬਾ ਜੀ, ਘਰੇ ਜਾ ਕੇ ਕਰ ਲਿਓ ਪੁੱਤ ਜੀ, ਹਨੇਰਾ ਹੁੰਦਾ ਪਿਆ।
ਮੈਂ ਦੇਖਦਾ ਪਿਆ ਵੀ ਡਿਸਕਨੈਕਟ ਹੋ ਗਿਆ ਕਿ ਨਹੀਂ ਹੋਇਆ।
ਜਾ ਕੇ ਆਪਾਂ ਅੱਜ ਸਬਜ਼ੀ ਬਣਾਉਣੀ, ਰੋਟੀ ਬਣਾਉਣੀ ਆ।
ਹੋ ਗਿਆ, ਡਿਸਕਨੈਕਟ ਹੋ ਗਿਆ। ਠੀਕ ਆ, ਠੀਕ ਆ।
ਘਰੇ ਜਾ ਕੇ ਦੇਖ ਲਿਓ। ਦੁੱਧ ਲੈਣਾ, ਦੋਧੀ ਵੀ ਨਹੀਂ ਆਉਂਦੇ ਸਵੇਰ ਨੂੰ, ਉਹਨਾਂ ਨੂੰ ਵੀ ਕਹਿ ਕੇ ਜਾਣਾ ਜੀ ਸਾਨੂੰ ਘਰੇ ਦੁੱਧ ਫੜਾ ਦਿਆ ਕਰੋ, ਸਾਡਾ ਬਹੁਤ ਔਖਾ ਦੁੱਧ ਪੀਣਾ, ਸਾਡਾ ਗੁਜ਼ਾਰਾ ਔਖਾ। ਦੇਖੇ ਨਾ, ਟੋਪੀ ਲਾ ਲੈ।
ਮੈਂ ਪਿੱਛੇ ਰੱਖ ਦਵਾਂ ਨਾ ਇਹਨੂੰ ਹਲੇ।
ਵਿੱਚ ਹੀ ਰੱਖ ਦੋ, ਵਿੱਚ ਹੀ ਰੱਖੋ ਵਿੱਚ।
ਪਿੱਛੇ ਰੱਖ।
ਕੱਲ੍ਹ ਨੂੰ ਆਪਾਂ ਨਾ ਟਰਾਈ ਕਰਕੇ ਜਾਵਾਂਗੇ ਨਿਊਟਰੀ ਕੁਲਚਾ, ਤੰਦੂਰੀ ਚਾਪ ਤੇ ਛੋਲੇ ਭਟੂਰੇ ਤੇ ਅੰਮ੍ਰਿਤਸਰ ਨਾਨ। ਇਹ ਕੱਲ ਟਰਾਈ ਕਰਕੇ ਜਾਵਾਂਗੇ। ਉੱਦਾਂ ਵੀ ਆਪਾਂ ਕੱਲ੍ਹ ਨੂੰ ਜਿਮ ਲੱਗ ਜਾਣਾ, ਪਹਿਲੇ ਦਿਨ ਜਿਮ 'ਚ ਟਰਾਈ ਕਰਕੇ ਜਾਵਾਂਗੇ ਨਿਊਟਰੀ ਕੁਲਚਾ ਤੇ ਤੁਹਾਨੂੰ ਦੱਸਾਂਗੇ ਸ਼ਾਮ ਚੁਰਾਸੀ ਨਿਊਟਰੀ ਕੁਲਚੇ ਵੇ ਖੁੱਲੇ ਆ, ਉਹ ਸਵਾਦ ਆ ਕਿ ਨਹੀਂ ਸਵਾਦ। ਵੈਸੇ ਸਵਾਦ ਹੀ ਹੋਣੇ ਯਾਰ ਜਿਨ੍ਹਾਂ ਨੇ ਖੋਲੇ ਆ। ਬੱਲੇ ਵੀ ਲਿਆ ਉਹਨੂੰ ਘੱਟ ਕਰਿਆ ਕਰ। ਅੱਛਾ, ਨੋ ਨੋ ਬਹੁਤ ਕਰਦੀ ਹੈ। ਰਬੜ ਖੋਲ ਕੇ ਬਹਿ ਗਈ ਬਾਲ ਆਪਣੇ ਵਿੱਚ ਰਸਤੇ ਦੇ। ਤੇ ਸਾਡੀ ਕੋਈ ਐਕਟਿਵਾ ਦਾ ਪਤਾ ਨਹੀਂ ਕੋਈ ਚੁੱਕ ਕੇ ਲੈ ਗਿਆ ਜਾਂ ਫਿਰ ਇਹਨੇ ਡਿਗਾ ਦਿੱਤਾ ਜੈਵੂ ਨੇ। ਹੈ ਨੀ ਦੀ ਮਾਂ। ਚਲੋ, ਟੋਪੀ ਹੈ ਨੀ ਮੰਮਾ, ਹੈ ਨੀ ਮੰਮਾ, ਹੈ ਨੀ।
ਚਲੋ ਦੁੱਧ ਨਹੀਂ ਨਾਲੇ ਤੁਹਾਡਾ ਮਿਲਣਾ, ਟਾਈਮ ਦੇਖੋ ਕਿੰਨਾ ਹੋ ਗਿਆ।
ਚੱਲ ਸੈਮ। ਸੱਤ।
ਫਿਰ ਮਿਲ ਜਾਣਾ।
ਡੈਰੀ ਹੋ ਗਈ ਆ ਜੀ ਬੰਦ, ਨਹੀਂ ਖੁੱਲੀ ਸੀ, ਦੁੱਧ ਖਤਮ ਹੋ ਗਿਆ ਆ। ਸ਼ਾਮ ਦੇ ਵੱਜ ਗਏ ਆ ਸੱਤ ਤੇ ਬਾਜ਼ਾਰ ਸਾਰਾ ਖਾ- ਖਾਲੀ ਹੋ ਗਿਆ, ਖਾਲੀ ਹੋ ਗਿਆ, ਦੁਕਾਨਾਂ ਬੰਦ ਹੋ ਗਈਆਂ। ਤੇ ਆਪਾਂ ਲਿਆ ਹੁਣ ਪੈਕਟ ਵਾਲਾ ਦੁੱਧ ਵੇਰਕਾ ਦਾ, ਹੋਰ ਕੋਈ ਮਿਲਣਾ ਨਹੀਂ ਸੀ। ਤੇ ਭਾਜੀ ਕਹਿੰਦੇ ਦੁੱਧ ਵਾਲੇ ਕਿ ਆਪਾਂ ਆਉਂਦੇ ਆ, ਪਰ ਅੱਗੇ ਸਕੂਟਰ ਤੇ ਆਉਂਦੇ ਹੁੰਦੇ ਸੀ, ਕਹਿੰਦੇ ਗੱਡੀ 'ਚ ਆਉਂਦੇ ਆ ਕਿ ਠੰਡ ਬਹੁਤ ਹੁੰਦੀ ਆ। ਪਤਾ ਉੱਥੋਂ ਠੀਕ ਰਹਿੰਦਾ, ਰੋਜ਼ ਹੀ ਦੁੱਧ ਲੈ ਕੇ ਜਾਣਾ ਨਾ ਸ਼ਾਮੋਂ ਔਖਾ ਹੋ ਜਾਂਦਾ ਫਿਰ ਸਾਡੇ ਵਾਸਤੇ। ਲੈ ਲਿਆ। ਜੈਵੂ ਆਈ, ਉਹਨੂੰ ਚੀਜ਼ੀਆਂ ਲੈਣੀ ਕਿ ਪਾਪਾ ਮੈਨੂੰ ਚੀਜ਼ੀਆਂ ਵੀ ਲੈ ਦਿਓ, ਥੋੜੀਆਂ ਲੈ ਕੇ ਦਿਓ।
ਇੱਕ ਬਾਤ, ਇੱਕ ਬਾਤ।
ਆ ਜਾਓ ਹੁਣ, ਬਸ ਕਰੋ, ਆ ਜਾਓ, ਆ ਜਾਓ। ਦੋ ਲੈ ਲਈਏ ਕਿ ਇੱਕ ਲਈ? ਇੱਕ ਬਾਤ ਦੀ, ਇੱਕ ਤੇਰੀ। ਓਕੇ, ਠੀਕ ਆ, ਠੀਕ ਆ, ਠੀਕ ਆ। ਚਲੋ ਚਲੀਏ ਹੁਣ ਘਰ ਨੂੰ। ਬਹੁਤ ਚੀਜ਼ਾਂ ਖਾਣੀਆਂ ਤੁਸੀਂ, ਬਹੁਤ ਚੀਜ਼ਾਂ ਖਾਣੀਆਂ ਤੁਸੀਂ।